ਹਾਂਜੀ, ਆਪਾਂ ਤੁਹਾਨੂੰ ਇੱਕ ਪੀਸ ਤੋੜ ਕੇ ਵੀ ਦਿਖਾਉਣੇ ਵੀ ਇਹ ਨਾਸ਼ਤਾ ਕਿੰਨਾ ਵਧੀਆ ਬਣਿਆ ਹੈਗਾ। ਦੇਖੋ ਕਿੰਨਾ ਵਧੀਆ ਬਣਿਆ ਨਾ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਵਾਂਗੇ ਸਿਰਫ 10 ਮਿੰਟਾਂ ਵਿੱਚ ਪੋਹੇ ਤੋਂ ਬਹੁਤ ਹੀ ਜ਼ਿਆਦਾ ਟੇਸਟੀ ਨਾਸ਼ਤਾ, ਉਹ ਵੀ ਕੁਰਕਰਾ ਤੇ ਕਰਾਰਾ। ਬਿਨਾਂ ਸਕਿਪ ਕੀਤੇ ਤੁਸੀਂ ਵੀਡੀਓ ਨੂੰ ਪੂਰਾ ਦੇਖੋ ਵੀ ਇਹ ਆਪਾਂ ਪੋਹੇ ਦਾ ਨਾਸ਼ਤਾ ਕਿਸ ਤਰ੍ਹਾਂ ਬਣਾਵਾਂਗੇ, ਕਿਹੜੀਆਂ ਕਿਹੜੀਆਂ ਚੀਜ਼ਾਂ ਵਿੱਚ ਪਾ ਕੇ ਆਪਾਂ ਇਹ ਨਾਸ਼ਤਾ ਤਿਆਰ ਕਰਾਂਗੇ। ਹਾਂਜੀ, ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਰੈਸਪੀ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਪੋਹੇ ਦਾ ਨਾਸ਼ਤਾ ਬਣਾਉਣ ਵਾਸਤੇ ਆਪਾਂ ਇੱਕ ਕੌਲੀ ਪੋਹਾ ਲਿਆ ਗਾ। ਹੁਣ ਆਪਾਂ ਇਹਨੂੰ ਇਸ ਭਾਂਡੇ ਦੇ ਵਿੱਚ ਪਾ ਲਾਂਗੇ ਤੇ ਇਹਨੂੰ ਦੋ ਤਿੰਨ ਵਾਰੀ ਸਾਫ਼ ਪਾਣੀ ਦੇ ਨਾਲ ਧੋ ਲਾਂਗੇ। ਜਿਹੜੀ ਪੋਹੇ ਤੇ ਡਸਟ ਵਗੈਰਾ ਹੁੰਦੀ ਹੈ ਨਾ, ਉਹ ਸਾਰੀ ਲਹਿ ਜੂਗੀ। ਚੰਗੀ ਤਰ੍ਹਾਂ ਇਹਨੂੰ ਆਪਾਂ ਇਸ ਤਰ੍ਹਾਂ ਮਸਲ ਮਸਲ ਕੇ ਲਾਹ ਦਾਂਗੇ। ਦੇਖੋ ਕਿੰਨਾ ਕਾਲਾ ਪਾਣੀ ਹੈ ਨਾ, ਦੋ ਤਿੰਨ ਵਾਰੀ ਪਾਣੀ ਦੇ ਨਾਲ ਧੋ ਲਾਂਗੇ। ਹਾਂਜੀ, ਪੋਹੇ ਨੂੰ ਆਪਾਂ ਨਾ ਦੋ ਤਿੰਨ ਵਾਰੀ ਪਾਣੀ ਦੇ ਨਾਲ ਧੋ ਲਿਆ ਹੈਗਾ ਤੇ ਪੋਹਾ ਬਿਲਕੁਲ ਸਾਫ਼ ਹੋ ਗਿਆ। ਹੁਣ ਪੋਹੇ ਨੂੰ ਆਪਾਂ ਰੱਖ ਦਾਂਗੇ ਸਾਈਡ ਤੇ। ਇਧਰ ਆਪਣੇ ਕੋਲੇ ਦੋ ਉਬਲੇ ਹੋਏ ਆਲੂ ਆ। ਹੁਣ ਆਲੂਆਂ ਨੂੰ ਆਪਾਂ ਕੱਦੂਕਸ਼ ਕਰ ਲਾਂਗੇ। ਜਿਹੜਾ ਮੋਟਾ ਪਾਸਾ ਨਾ, ਇਹਦੇ ਤੇ ਆਲੂਆਂ ਨੂੰ ਕੱਦੂਕਸ਼ ਕਰਾਂਗੇ। ਇਹਨਾਂ ਨੂੰ ਮੈਂ ਉਬਾਲ ਕੇ ਫਰਿੱਜ ਦੇ ਵਿੱਚ ਰੱਖਤੇ ਸੀ, ਇਹ ਠੰਡੇ ਹੋ ਗਏ। ਹੁਣ ਇਹ ਕੱਦੂਕਸ਼ ਵਧੀਆ ਹੋ ਜਾਣਗੇ। ਹਾਂਜੀ, ਆਲੂ ਨੂੰ ਆਪਾਂ ਕੱਦੂਕਸ਼ ਕਰ ਲਿਆ ਗਾ। ਆਲੂ ਨੂੰ ਹੁਣ ਪੋਹਿਆਂ ਦੇ ਵਿੱਚ ਆਪਾਂ ਪਾ ਦਾਂਗੇ। ਇੱਕ ਪਿਆਜ਼ ਬਰੀਕ ਕੱਟਿਆ ਹੋਇਆ, ਇਹ ਪਾ ਦਾਂਗੇ। ਇੱਕ ਹਰੀ ਮਿਰਚ ਬਰੀਕ ਕੱਟੀ ਹੋਈ, ਇਹ ਪਾ ਦਾਂਗੇ। ਜੇਕਰ ਹਰੀ ਮਿਰਚ ਨਹੀਂ ਵੀ ਪਸੰਦ, ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਇੱਕ ਚਮਚ ਸਾਬਤ ਜੀਰਾ, ਨਮਕ ਆਪਾਂ ਪਾਵਾਂਗੇ ਸਵਾਦ ਅਨੁਸਾਰ। ਅੱਧਾ ਕੁ ਚਮਚ ਪਾ ਦਾਂਗੇ ਕੁੱਟੀ ਹੋਈ ਲਾਲ ਮਿਰਚ, ਥੋੜਾ ਜਿਹਾ ਪਾ ਦਾਂਗੇ ਗਰਮ ਮਸਾਲਾ। ਹੁਣ ਪਾ ਦਾਂਗੇ ਆਪਾਂ 3-4 ਚਮਚ ਮੈਦਾ। ਮੈਦੇ ਨੂੰ ਆਪਾਂ ਛਾਣਿਆ ਹੋਇਆ। ਹੁਣ ਆਪਾਂ ਸਾਰੇ ਸਮਾਨ ਨੂੰ ਨਾ ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰ ਦਾਂਗੇ। ਹੁਣ ਆਪਾਂ ਸਾਰਾ ਸਮਾਨ ਚੰਗੀ ਤਰ੍ਹਾਂ ਮਿਕਸ ਕਰਤਾ ਹੈਗਾ। ਹਾਂਜੀ, ਹੱਥਾਂ ਨੂੰ ਆਪਾਂ ਥੋੜਾ ਜਿਹਾ ਰਿਫਾਈਂਡ ਤੇਲ ਲਾ ਲਾਂਗੇ। ਹੁਣ ਆਪਾਂ ਥੋੜਾ ਜਿਹਾ ਇਸ ਤਰ੍ਹਾਂ ਨਾ ਮਿਸ਼ਰਣ ਲੈ ਲਾਂਗੇ, ਇਸ ਤਰ੍ਹਾਂ ਟਿੱਕੀ ਵਾਲੇ ਹਿਸਾਬ ਨਾਲ ਆਪਾਂ ਬਣਾ ਲਾਂਗੇ। ਇਸ ਤਰ੍ਹਾਂ ਜ਼ਿਆਦਾ ਮੋਟੀ ਨਹੀਂ ਬਣਾਉਣੀ ਗੀ, ਇਸ ਤਰੀਕੇ ਨਾਲ। ਹੁਣ ਰੱਖ ਦਿੰਨੇ ਆਪਾਂ ਪਲੇਟ ਦੇ ਵਿੱਚ। ਹਾਂਜੀ, ਸਾਰਾ ਨਾਸ਼ਤਾ ਆਪਾਂ ਇਸ ਤਰ੍ਹਾਂ ਬਣਾ ਕੇ ਰੈਡੀ ਕਰ ਲਿਆ। ਹਾਂਜੀ, ਇੱਧਰ ਆਪਾਂ ਕੜਾਹੀ ਦੇ ਵਿੱਚ ਤੇਲ ਗਰਮ ਕਰ ਲਿਆ। ਹੁਣ ਆਪਾਂ ਇੱਕ ਟਿੱਕੀ ਛੱਡ ਦਾਂਗੇ ਤੇਲ ਦੇ ਵਿੱਚ। ਦੇਖੋ, ਪਹਿਲਾਂ ਫੁੱਲ ਫਲੇਮ ਤੇ ਆਪਾਂ ਤੇਲ ਨੂੰ ਗਰਮ ਕੀਤਾ, ਹੁਣ ਆਪਾਂ ਗੈਸ ਨੂੰ ਥੋੜਾ ਜਿਹਾ ਮੀਡੀਅਮ ਤੇ ਕਰਤਾ। ਜਿੰਨੀਆਂ ਟਿੱਕੀਆਂ ਪੈਂਦੀਆਂ ਓਨੀਆਂ ਟਿੱਕੀਆਂ ਆਪਾਂ ਪਾਵਾਂਗੇ ਤੇਲ ਦੇ ਵਿੱਚ। ਹੁਣ ਜਦੋਂ ਹਲਕਾ ਹਲਕਾ ਜਿਹਾ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਪਲਟਾਂਗੇ। ਹੁਣ ਚਮਚ ਦੇ ਨਾਲ ਆਪਾਂ ਪਾਸਾ ਪਲਟ ਦਿੰਨੇ ਆ। ਦੇਖੋ, ਨਾਸ਼ਤੇ ਨੂੰ ਹਲਕਾ ਹਲਕਾ ਸੇਕ ਲੱਗ ਗਿਆ, ਕਿੰਨਾ ਵਧੀਆ ਕਲਰ ਆਇਆ ਨਾ। ਸਾਰੀਆਂ ਟਿੱਕੀਆਂ ਆਪਾਂ ਇਸੇ ਤਰ੍ਹਾਂ ਹੀ ਪਲਟ ਦਾਂਗੇ। ਇਹ ਦੋ ਵਾਰਾਂ 'ਚ ਹੀ ਨਾਸ਼ਤਾ ਫਰਾਈ ਹੋ ਜਾਊਗਾ, ਕਿਉਂਕਿ ਇਹ ਥੋੜੀ ਜਿਹੜੀ ਕੜਾਹੀ ਹੈ ਨਾ, ਚੌੜਾਈ ਦੇ ਵਿੱਚ ਹੈਗੀ ਹੈ। ਹਾਂਜੀ, ਦੇਖੋ ਨਾਸ਼ਤਾ ਆਪਣਾ ਫਰਾਈ ਹੋ ਗਿਆ, ਕਿੰਨਾ ਵਧੀਆ ਕਲਰ ਆ ਗਿਆ। ਦੇਖੋ ਕਿੰਨਾ ਵਧੀਆ ਨਾਸ਼ਤਾ ਲੱਗਦਾ ਨਾ, ਜਿੰਨਾ ਵਧੀਆ ਲੱਗਦਾ ਨਾ ਨਾਸ਼ਤਾ ਤੇ ਓਨਾ ਹੀ ਖਾਣ 'ਚ ਸਵਾਦ ਹੋਊਗਾ। ਹੁਣ ਆਪਾਂ ਇੱਧਰਲੀ ਝਾਰਨੀ ਦੇ ਵਿੱਚ ਰੱਖ ਦਿੰਦੇ ਹਾਂ, ਜਿਹੜਾ ਕੋਈ ਐਕਸਟਰਾ ਤੇਲ ਹੋਊਗਾ ਨਾ, ਉਹ ਸਾਰਾ ਨਿਕਲ ਜਾਊਗਾ। ਦੇਖੋ, ਤੇ ਹੁਣ ਆਪਾਂ ਜਿਹੜੀਆਂ ਬਾਕੀ ਦੀਆਂ ਟਿੱਕੀਆਂ ਹੈਗੀਆਂ, ਆਪਾਂ ਤੇਲ 'ਚ ਛੱਡ ਦਿੰਨੇ ਆ ਇੱਧਰ।
ਦੇਖੋ, ਐਕਸਟਰਾ ਜਿਹੜਾ ਤੇਲ ਸੀ ਉਹ ਸਾਰਾ ਨਿਕਲ ਗਿਆ ਹੈਗਾ ਤੇ ਕਿੰਨਾ ਵਧੀਆ ਜਿਹੜਾ ਇਹ ਨਾਸ਼ਤਾ ਬਣਿਆ ਹੈਗਾ। ਹਾਂਜੀ, ਸਾਰਾ ਨਾਸ਼ਤਾ ਆਪਾਂ ਬਣਾ ਕੇ ਤਿਆਰ ਕਰ ਲਿਆ। ਹਾਂਜੀ, ਨਾਲ ਰੱਖ ਦਾਂਗੇ ਆਪਾਂ ਟਮਾਟਰਾਂ ਦੀ ਸੌਸ। ਦੇਖੋ, ਇਹ ਨਾਸ਼ਤਾ ਬਹੁਤ ਹੀ ਜ਼ਿਆਦਾ ਵਧੀਆ ਬਣਿਆ। ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਇਹ ਨਾਸ਼ਤਾ ਬਣਾਉਣਾ ਦੱਸਿਆ ਹੈਗਾ। ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ, ਬਣਾਇਆ ਹੋਇਆ ਤਾਂ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਹਾਂਜੀ, ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।